ਅੱਜ ਅਸੀਂ ਇੱਥੇ ਮੀਟਿੰਗ ਕਰ ਰਹੇ ਕਰਕੇ ਇੱਕ ਬੇਨਤੀ ਪੰਜਾਬ ਨੂੰ, ਜਥੇਬੰਦੀ ਦੇ ਖੇਤਰਾਂ ਨੂੰ ਕਰਨਾ ਚਾਹਾਂਗੇ। ਅਸੀਂ ਲਗਭਗ ਜਿੰਨੇ ਵੀ ਜ਼ਿਲ੍ਹਿਆਂ ਦੀਆਂ ਟੀਮਾਂ ਨੇ, ਇਹ ਤੋਂ ਬਾਅਦ ਜਿੰਨੀਆਂ ਵੀ ਜ਼ੋਨਾਂ ਦੀਆਂ ਸਾਡੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀਆਂ ਟੀਮਾਂ ਨੇ ਔਰ ਜਿੰਨੀਆਂ ਵੀ ਪਿੰਡਾਂ ਦੀਆਂ ਕਮੇਟੀਆਂ ਨੇ, ਖਾਸ ਕਰਕੇ ਪਿੰਡਾਂ ਦੀਆਂ ਕਮੇਟੀਆਂ ਨੂੰ ਖਾਸ ਕਰਕੇ ਬਾਈ ਸਾਰਾ ਕਾਰੋਬਾਰ ਇਹਨਾਂ ਦੇ ਸਿਰ ਤੇ ਆ ਸਾਡਾ। ਤਿੰਨ ਘੰਟੇ ਰੇਲ ਰੋਕੋ ਜਿਹੜਾ ਆਪਾਂ ਐਲਾਨ ਕੀਤਾ ਵਾ ਬਾਰਾਂ ਤੋਂ ਤਿੰਨ ਵਜੇ ਤੱਕ, ਸਾਡੀ ਦੋਵਾਂ ਫੋਰਮਾਂ ਦੀ ਇੰਨੀ ਸਮਰੱਥਾ ਵਾ ਵੀ ਉਹ ਰੇਲਾਂ ਜਾਮ ਹੋ ਜਾਣੀਆਂ, ਉਹ 'ਚ ਕੋਈ ਰੌਲਾ ਨਹੀਂ ਹੈ। ਅਸਲ ਵਿੱਚ ਰੇਲਾਂ ਤੇ ਗਿਣਤੀ ਕਿੰਨੀ ਪੈਂਦੀ ਹੈਗੀ ਆ, ਆਪਣਾ ਜਾਇਜ਼ਾ ਬਣ ਰਿਹਾ ਵੀ ਇੱਕ ਲੱਖ ਬੰਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਹੀ ਬਹਿਣਾ ਚਾਹੀਦਾ। ਇਹ ਬਹੂਗਾ ਕਿਹੜੇ ਹਿਸਾਬ ਨਾਲ? ਜੇ ਸਾਡੇ ਵਰਕਰ ਕੰਮ 'ਚ ਪੈ ਗਏ ਤਾਂ ਅਸੀਂ ਅਸੀਂ ਉਹਨੂੰ ਕੰਮ 'ਚ ਪਾਉਣਾ ਚਾਹੁੰਦੇ ਹਾਂ। ਜੇ ਉਹਨੇ ਆਪਣੇ ਟਰੈਕਟਰ ਤੇ ਸਪੀਕਰ ਲਾ ਲਿਆ, ਹੋਰ ਕੋਈ ਢੰਗ ਨਾਲ ਸਪੀਕਰ ਫੜ ਲਿਆ, ਜਿਹੜਾ ਨੇੜੇ ਉਹਦੇ ਕਸਬਾ ਵਾ, ਜਿੰਨੇ ਵੀ ਪੰਜਾਬ ਦੇ ਜ਼ੋਨਾਂ ਨੇ ਉਹਦੇ ਨੇੜੇ ਕਸ ਕਸਬੇ ਹੁੰਦੇ ਆ, ਕਸਬਿਆਂ 'ਚ ਗੱਲ ਲੈ ਕੇ ਚਲਾ ਗਿਆ, ਛੋਟੇ ਦੁਕਾਨਦਾਰਾਂ ਨੂੰ ਅਪੀਲ ਕਰਕੇ ਆ ਗਿਆ, ਸਕੂਲਾਂ 'ਚ ਜਾ ਕੇ ਆਪਣਾ ਮੈਸੇਜ ਦੇ ਕੇ ਆ ਗਿਆ। ਇਹ ਤੋਂ ਅਗਾਂਹ ਮਜ਼ਦੂਰਾਂ 'ਚ ਸਾਡਾ ਮੈਸੇਜ ਕਨਵੇ ਹੋ ਗਿਆ, ਵਿਦਿਆਰਥੀਆਂ 'ਚ ਚਲਿਆ ਗਿਆ ਸਾਡਾ ਮੈਸੇਜ, ਪਿੰਡ ਦੇ ਹਰ ਗੁਰਦੁਆਰੇ 'ਚ ਸਾਡੀ ਜਿਹੜੀ ਆ ਅਨਾਉਂਸਮੈਂਟ ਹੋ ਗਈ, ਹਰ ਤਬਕੇ ਤੱਕ ਸਾਡਾ ਬੰਦਾ ਪਹੁੰਚ ਗਿਆ। ਟਰੈਕਟਰ ਤੇ ਲਾ ਲੇ ਸਪੀਕਰ, ਹੋਰ ਕਿਸੇ ਢੰਗ ਨਾਲ ਲਾ ਲੇ, ਮੈਸੇਜ ਜਾਣਾ ਚਾਹੀਦਾ ਉਹਨੂੰ। ਜੇ ਮੈਸੇਜ ਜਾ ਵੜਿਆ ਤਾਂ ਲੋਕ, ਜੇ ਸਾਡੀ ਜਥੇਬੰਦੀ ਲੱਖਾਂ 'ਚ ਲੈ ਕੇ ਆਉਣਾ ਚਾਹੁੰਦੀ ਲੋਕਾਂ ਨੂੰ ਤਾਂ ਆ ਜਾਣਗੇ। ਪਰ ਇਹ ਤੋਂ ਗਾਂਹ ਇਹ ਫੈਸਲਾ ਕਰ ਲਿਆ ਕਿ ਅਸੀਂ ਪਰਿਵਾਰਾਂ ਸਮੇਤ ਜਿੰਦਾ ਮਾਰਾਂਗੇ ਘਰ ਨੂੰ ਉਦਣ, ਕਿਸੇ ਨੂੰ ਗੁਆਂਢੀ ਡਿਊਟੀ ਦੇ ਦਿਓ, ਆਪਣੇ ਜਿੰਨੇ ਵੀ ਛੋਟੇ ਤੋਂ ਛੋਟਾ ਬੱਚਾ ਵਾ ਪਰਿਵਾਰਾਂ ਸਮੇਤ ਤਿੰਨ ਘੰਟੇ ਰੇਲਾਂ ਤੇ ਬਹਿਣਾ ਹੈਗਾ। ਜੇ ਤਿੰਨ ਘੰਟੇ ਰੇਲਾਂ ਤੇ ਬਹਿ ਗਏ ਤੇ ਆਪਾਂ ਸਫਲ ਹੋ ਜਾਂਗੇ। ਇਸ ਕਰਕੇ ਸਾਰੇ ਜ਼ਿਲ੍ਹੇ ਦੀਆਂ ਟੀਮਾਂ ਨੂੰ ਵਿਉਂਤਨ ਲਈ ਅਪੀਲ ਕਰਦੇ ਆ ਭਾਈ ਪਿੰਡ ਕਮੇਟੀਆਂ ਨੂੰ ਵੀ ਅੱਜ ਜਿਹੜਾ ਇਹ ਕੰਮ ਸ਼ੁਰੂ ਕਰ ਦਿਓ, ਵੱਧ ਤੋਂ ਵੱਧ ਇਸ ਗੱਲ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪ੍ਰਚਾਰ ਸਾਡਾ ਚਲਿਆ ਜਾਵੇ। ਔਰ ਆਮ ਜਨਤਾ ਨੂੰ ਵੀ ਅਪੀਲ ਆ, ਜੇ ਅਸੀਂ ਸਮਝਦੇ ਹਾਂ ਵੀ ਅਠਾਰਾਂ ਕੱਲ ਕਿਸਾਨ ਸ਼ੰਭੂ ਮੋਰਚੇ ਤੇ ਜ਼ਖਮੀ ਹੋਏ, ਇੱਕ ਕਿਸਾਨ ਇਸ ਕਰਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਲਈ ਉਹਨੇ ਜਾਨ ਤੇ ਖੇਡਣ ਦੀ ਵੀ ਸਰਕਾਰ ਸਾਡੀ ਗੱਲ ਸੁਣ ਨਹੀਂ ਰਹੀ।
ਤੋ ਇਹ ਤੋਂ ਕਹਾ ਜਗਜੀਤ ਸਿੰਘ ਜੀ ਡੱਲੇਵਾਲ, ਉਹ ਉਧਰ ਖਨੌਰੀ ਬਾਰਡਰ ਤੇ ਅੱਜ ਉਹਨਾਂ ਦਾ ਮਰਨ ਵਰਤ ਲਗਭਗ ਕਹਿ ਲਓ ਵੀ ਵੀਹਵੇਂ ਦਿਨ ਵਿੱਚ ਦਾਖਲ ਹੋ ਗਿਆ। ਜੇ ਅਸੀਂ ਸਮਝਦੇ ਹਾਂ ਵੀ ਸਾਰਾ ਮੋਰਚਾ ਜਿੱਤ ਵੱਲ ਜਾਵੇ, ਉਹਦੀ ਜਿੱਤ ਅਠਾਰਾਂ ਦਾ ਰੇਲ ਰੋਕੋ ਨੇ ਤੈਅ ਕਰ ਦੇਣੀ ਆ। ਇਸ ਕਰਕੇ ਹੀ ਕਹਿੰਦੇ ਆ, ਪੰਜਾਬੀਓ ਉੱਠੋ ਔਰ ਉੱਠ ਕੇ ਰੇਲਾਂ ਮੱਲੋ। ਰੇਲਾਂ ਤੁਸੀਂ ਰੇਲ ਸਟੇਸ਼ਨ ਤੇ ਮੱਲਿਓ, ਰੇਲਾਂ ਤੁਸੀਂ ਫਾਟਕ ਤੇ ਮੱਲਿਓ। ਜਿੰਨੇ ਵੀ ਸਕੂਲ ਨੇ ਪੰਜਾਬ ਦੇ ਅੰਦਰ, ਜਿੰਨੇ ਵਿਦਿਆਰਥੀ ਆ, ਜਿੰਨੇ ਕਾਲਜ ਦੇ ਵਿਦਿਆਰਥੀ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ। ਅਸੀਂ ਸਾਰੀਆਂ ਟ੍ਰੇਡ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ। ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਘੋਲ 'ਚ ਨਹੀਂ ਵੀ ਹੈਗੀ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ। ਅਸੀਂ ਵਪਾਰਕ ਭਾਈਚਾਰੇ ਨੂੰ ਅਪੀਲ ਕਰਦੇ ਹਾਂ। ਅਸੀਂ ਜਿੰਨੇ ਵੀ ਰੇਹੜੀ ਫੜੀ ਵਾਲੇ ਛੋਟੇ ਦੁਕਾਨਦਾਰ, ਉਹਨਾਂ ਨੂੰ ਅਪੀਲ ਕਰਦੇ ਹਾਂ, ਉੱਠੋ ਤਿੰਨ ਘੰਟਿਆਂ ਲਈ ਤੇ ਪੰਜਾਬ ਦੀਆਂ ਰੇਲਾਂ ਤੇ ਬਹਿ ਜਾਓ। ਹੋਰ ਸਾਡਾ ਧਾਰਮਿਕ ਭਾਈਚਾਰਾ ਵਾ, ਰਾਗੀ ਨੇ, ਢਾਡੀ ਨੇ, ਕਵੀਸ਼ਰ ਨੇ, ਸਾਰਿਆਂ ਨੂੰ ਅਪੀਲ ਕਰਦੇ ਆ, ਇਹਦਾ ਪ੍ਰਚਾਰ ਕਰੋ ਰੇਲ ਰੋਕੋ ਦਾ। ਪੰਜਾਬ ਦੇ ਗਾਇਕ ਬੱਬੂ ਮਾਨ ਤੇ ਹੋਰ ਬਹੁਤ ਸਾਰੇ ਗਾਇਕ ਕਿਸਾਨ ਮਜ਼ਦੂਰ ਅੰਦੋਲਨ ਨੂੰ ਸਪੋਰਟ ਕਰ ਰਹੇ ਆ। ਹੋਰ ਬਹੁਤ ਸਾਰਿਆਂ ਨੇ ਗੀਤ ਵੀ ਲਿਖੇ ਹੈਗੇ ਆ। ਰਹਿੰਦਿਆਂ ਨੂੰ ਵੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਨੂੰ ਸਪੋਰਟ ਕਰੋ। ਤੋ ਇਸ ਕਰਕੇ ਪੰਜਾਬ ਦੇ ਵਿੱਚ ਜੇ ਵੀਹ ਪੱਚੀ ਲੱਖ ਬੰਦਾ ਦੋਵਾਂ ਫੋਰਮਾਂ ਦਾ ਆਮ ਜਨਤਕ ਤੌਰ ਤੇ ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਇਹ ਮੰਗਾਂ ਕਿਸੇ ਜਥੇਬੰਦੀ ਵਾਲੀਆਂ ਦੀਆਂ ਨਹੀਂ ਹੈਗੀਆਂ। ਐਮਐਸਪੀ ਲੀਗਲ ਗਰੰਟੀ ਕਾਨੂੰਨ ਸਾਰਿਆਂ ਦੀ ਮੰਗ ਆ। ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਸਾਰਿਆਂ ਦੀ ਮੰਗ ਆ। ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਚੰਗੀ ਦਿਹਾੜੀ, ਇਹ ਮਜ਼ਦੂਰਾਂ ਦੇ ਭਾਈਚਾਰੇ ਲਈ ਆ। ਔਰ ਇਹ ਤੋਂ ਗਾਹਾਂ ਜਿਹੜਾ ਵਾ ਫਸਲੀ ਬੀਮਾ ਯੋਜਨਾ, ਇਹ ਇਹ ਵੀ ਮੰਗ ਆ। ਬਿਜਲੀ ਬੋਰਡ ਪ੍ਰਾਈਵੇਟ ਨਾ ਹੋਵੇ, ਇਹ ਸਾਰੇ ਪੰਜਾਬ ਦੀ, ਚਾਹੇ ਸ਼ਹਿਰੀ ਹੋਵੇ, ਪੇਂਡੂ ਹੋਵੇ, ਕਾਰੋਬਾਰੀ ਹੋਵੇ, ਕਿਸਾਨ ਹੋਵੇ, ਮਜ਼ਦੂਰ ਹੋਵੇ, ਸਾਰਿਆਂ ਦੀ ਇਹ ਮੰਗ ਹੈਗੀ ਆ। ਸੋ ਅਸੀਂ ਸਾਂਝੀਆਂ ਮੰਗਾਂ ਤੇ ਲੜ ਰਹੇ ਹਾਂ। ਵੇਲਾ ਆ ਗਿਆ ਜੇ ਹੁਣ ਮੋਦੀ ਨੂੰ ਮੂੰਹ ਤੋੜਵਾਂ ਜਵਾਬ ਦੇ ਦਈਏ। ਇਸ ਕਰਕੇ ਅਪੀਲ ਆ ਸਾਡੀ ਵੀ ਵੱਧ ਤੋਂ ਵੱਧ ਪ੍ਰਚਾਰ ਕਰਕੇ ਅਠਾਰਾਂ ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਹੁਣ ਇੰਨਾ ਨਾ ਨਾ ਗਾ ਹੁਣ
ਪੰਜਾਬ ਤੇ ਫੋਕਸ ਹੋ ਗਿਆ ਸਾਰਾ, ਪੰਜਾਬ ਤੇ
ਹਾਂਜੀ, ਹੁਣ ਇੱਥੇ
ਤੁਹਾਡੇ
ਫੋਕਸ ਹੋ ਗਿਆ।
ਹਾਂਜੀ ਸਵਿੰਦਰ ਸਿੰਘ ਜੀ ਚਤਾਲਾ,
ਲੈ ਰੇਲ ਰੋਕੋ ਹੈ ਹੀ ਪੰਜਾਬ ਦਾ ਵਾ,
ਹਾਂਜੀ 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 ਹਾਂਜੀ
ਸਵਿੰਦਰ ਸਿੰਘ ਜੀ ਚਤਾਲਾ ਸਾਡੇ ਨਾਲ ਨੇ।
ਜਾ ਬੈਠੇ ਆ।
ਹੂੰ ਹੂੰ
ਹਾਂਜੀ ਚਤਾਲਾ ਸਾਹਿਬ, ਤੁਸੀਂ ਆਪਣਾ ਕੋਈ ਗੱਲ ਦੱਸੋ ਜੋ ਇੱਥੇ ਪ੍ਰੋਗਰਾਮ ਦਿੱਤਾ ਗਿਆ ਅਠਾਰਾਂ ਤਰੀਕ ਦਾ ਰੇਲ ਰੋਕੋ ਦਾ, ਉਹਦੇ ਤੇ ਆਪਣੇ ਵਿਚਾਰ ਜਿਹੜੇ ਉਹ ਤੁਸੀਂ ਪੇਸ਼।
ਹਾਂਜੀ ਹਾਂਜੀ ਹਾਂ ਹਾਂਜੀ ਆ ਬਿਲਕੁਲ ਜੀ। ਵੇਖੋ, ਜਿੱਦਾਂ ਮੋਰਚਾ ਇਸ ਵੇਲੇ ਸਰਕਾਰ ਤਸ਼ੱਦਦ ਕਰ ਰਹੀ ਆ, ਕੇਂਦਰ ਦੀ ਮੋਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਸ਼ੱਦਦ ਕਰ ਰਹੀ ਆ। ਉਧਰ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ। ਇੱਥੇ ਲਗਾਤਾਰ ਲੋਕਾਂ ਦਾ ਘਾਣ ਹੋ ਰਿਹਾ ਸ਼ੰਭੂ ਮੋਰਚੇ ਦੇ ਉੱਤੇ, ਸਰਕਾਰ ਅੱਗੇ ਨਹੀਂ ਜਾਣ ਦੇ ਰਹੀ। ਉਸ ਕਰਕੇ ਇੱਕ ਰੋਸ ਵਜੋਂ ਜਿਹੜਾ ਐਕਸ਼ਨ ਕੱਢਿਆ ਰੇਲਾਂ ਦਾ, ਉਹ ਰੇਲਾਂ ਦੇ ਐਕਸ਼ਨ ਨੂੰ ਭਰਪੂਰ ਹੰਗਾਰਾ ਦਿੱਤਾ ਜਾਵੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ। ਅਸੀਂ ਤੇ ਇਹ ਵੀ ਕਵਾਂਗੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਸਾਡੀ ਵੀਡੀਓ ਜਾਣੀ ਆ। ਜਿਹੜੇ ਬਾਹਰ ਬੈਠੇ ਮੋਰਚੇ ਦੇ ਸਹਿਯੋਗੀ ਬੈਠੇ ਆ, ਸਾਡੇ ਭੈਣ ਭਰਾ ਬੈਠੇ ਆ, ਜਾਂ ਹੋਰ ਕਿਸਾਨ ਉੱਥੋਂ ਦੇ ਬੈਠੇ ਆ, ਜਿਹੜੇ ਯੂਕੇ ਦੇ ਵਿੱਚ ਸੜਕਾਂ ਤੇ ਆਉਂਦੇ ਆ, ਫਰਾਂਸ ਦੇ ਵਿੱਚ ਆਉਂਦੇ ਆ, ਜਰਮਨ ਦੇ ਸੜਕਾਂ ਤੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਸ ਅੰਦੋਲਨ ਨੂੰ ਸਹਿਯੋਗ ਦੇ ਕੇ ਜਿਹੜੇ ਵੀ ਤੁਹਾਡੇ ਤਰੀਕੇ ਆ, ਉਹ ਤਰੀਕੇ ਦੇ ਨਾਲ ਅਠਾਰਾਂ ਤਰੀਕ ਨੂੰ ਤਿੰਨ ਘੰਟੇ ਵਾਸਤੇ ਆਪਣਾ ਰੇਲਾਂ ਤੇ ਆਉਣ, ਸੜਕਾਂ ਤੇ ਆਉਣ।
ਇੱਕ ਬੜੇ ਲੰਬੇ ਸਮੇਂ ਤੋਂ ਜਦੋਂ ਤੋਂ ਅਸੀਂ ਵੇਖਦੇ ਆ ਰਹੇ ਹਾਂ, ਹੋਸ਼ ਸੰਭਾਲੀ ਅਸੀਂ, ਗੱਲ ਸੁਣਨ ਵਿੱਚ ਆਉਂਦੀ ਸੀ ਕਿ ਕਿਸਾਨ ਆਗੂ ਆਪ ਨਹੀਂ ਮਰਦੇ, ਦੂਜਿਆਂ ਨੂੰ ਮਰਵਾਉਂਦੇ। ਕੀ ਤੁਸੀਂ ਕਹਿੰਦੇ ਜੇ ਵੀ ਆਹ ਜਿਹੜਾ ਹੁਣ ਇਸ ਵਾਰੀ ਭਾਵੇਂ ਉਹ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਜੀ ਦਾ ਮਰਨ ਵਰਤ ਹੋਵੇ ਤੇ ਭਾਵੇਂ ਇੱਥੇ ਜਿਸ ਤਰੀਕੇ ਨਾਲ ਕਿਸਾਨਾਂ ਨੇ, ਆਗੂਆਂ ਨੇ ਪਹਿਲੇ ਦਿਨ ਤੋਂ ਲੈ ਕੇ ਆਪ ਲੀਡ ਕੀਤਾ, ਮੇਨ ਆਗੂਆਂ ਨੇ ਜਿਹੜੇ ਜਿਨ੍ਹਾਂ ਨੇ ਜਥੇਬੰਦੀਆਂ ਨਾ ਬਣਾਈਆਂ, ਤੇ ਬਾਅਦ ਦੂਜੇ ਦਿਨ ਵੇਖਿਆ ਕੱਲ੍ਹ ਵੀ, ਹੁਣ ਕੀ ਇਹ ਚੀਜ਼ ਨੂੰ ਮਤਲਬ ਕਿ ਕਹਿ ਸਕਦੇ ਕਿ ਪਿਰਤ ਇੱਕ ਤੋੜੀ ਗਈ ਆ ਕਿਸਾਨ ਇਸ ਮੋਰਚੇ ਵੱਲੋਂ, ਜਿਹੜੀ ਚਿਰਾਂ ਤੋਂ ਜਿਹੜੇ ਬਾਰੇ ਇੱਕ ਭਰਮ ਫੈਲਾਇਆ ਜਾਂਦਾ ਸੀ ਕਿ ਆਗੂ ਅੱਗੇ ਹੋ ਕੇ ਨਹੀਂ ਲੜਦੇ?
ਹਾਂਜੀ ਹਾਂਜੀ ਇਹ ਗੱਲ ਤੇ ਹੁਣ ਵੇਖੋ ਜੱਗ ਜ਼ਾਹਰ ਹੋ ਗਈ ਆ। ਇਹ ਹੁਣ ਕੋਈ ਐਵੇਂ ਕੋ ਬੋਲੀ ਜਾਵੇ ਵੀ ਜਿਹਨੇ ਵਿਰੋਧ ਕਰਨਾ ਜਥੇਬੰਦੀਆਂ ਦਾ ਜਾਂ ਸਾਡੇ ਅੰਦੋਲਨ ਦਾ ਵਿਰੋਧ ਕਰਨਾ, ਉਹ ਵੀ ਉਹਦੀ ਮਰਜ਼ੀ ਆ, ਉਹਦੀ ਇੱਛਾ ਵਾ ਬੋਲੀ ਜਾਵੇ, ਕਿਉਂਕਿ ਉਹਨੇ ਵਿਰੋਧ ਹੀ ਕਰਨਾ ਹੁੰਦਾ। ਪਰ ਇਹ ਗੱਲ ਜੱਗ ਜ਼ਾਹਰ ਹੋ ਗਈ ਆ ਵੀ ਸਿਰੇ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਜਿਨ੍ਹਾਂ ਨੇ ਇਹਨਾਂ ਕਿਸਾਨ ਮੰਗਾਂ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹ ਮਰਨ ਵਰਤ ਦੇ ਉੱਤੇ ਬੈਠੇ ਆ ਤੇ ਅੱਜ ਉਹਨਾਂ ਦਾ ਮਰਨ ਵਰਤ ਵੀਹਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੇ ਵੀ ਜਥੇ ਸ਼ੰਭੂ ਬਾਰਡਰ ਤੇ ਜਾਂਦੇ ਆ, ਪਹਿਲੇ ਜਥੇ ਦੇ ਵਿੱਚ ਜਿਹੜਾ ਗਿਆ ਵਾ ਜਥੇਬੰਦੀ ਦੇ ਆਰਗੇਨਾਈਜ਼ਰ ਸੁਰਿੰਦਰ ਸਿੰਘ ਚਤਾਲਾ ਤੇ ਨਾਲ ਸਤਨਾਮ ਸਿੰਘ ਪੰਨੂ, ਉਹ ਪਹਿਲੇ ਜਥੇ 'ਚ ਗਏ ਆ, ਅਗਵਾਈ ਕੀਤੀ ਆ।
ਕਿਹੜੇ ਕਿਹੜੇ ਆਗੂ ਗਏ ਉਹਨਾਂ ਦਾ?
ਦੂਸਰੇ ਜਥੇ ਦੇ ਵਿੱਚ ਕ੍ਰਾਂਤੀਕਾਰੀ ਦੇ ਬਲਦੇਵ ਸਿੰਘ ਜੀਰਾ ਜੀ ਗਏ। ਤੀਸਰਾ ਜਥਾ ਵਾ ਉਹਦੇ ਵਿੱਚ ਜਸਵਿੰਦਰ ਸਿੰਘ ਜੀ ਲੰਗੋਵਾਲ ਬਹੁਤ ਵਧੀਆ ਲੜਿਆ।
ਫੂਲ ਵੀ ਗਏ
ਫੂਲ ਜੀ ਵੀ ਦੂਸਰੇ ਜਥੇ ਦੇ ਵਿੱਚ, ਪਹਿਲੇ ਜਥੇ ਦੇ ਵਿੱਚ ਸਾਡੇ ਨਾਲ ਗਏ ਆ।
ਪਹਿਲੇ।
ਤੇ ਇਸੇ ਤਰ੍ਹਾਂ ਹੀ ਕੱਲ੍ਹ ਜਿਹੜਾ ਚੌਦਾਂ ਤਰੀਕ ਨੂੰ ਜਥਾ ਉਹਦੇ ਜਸਵਿੰਦਰ ਸਿੰਘ ਲੰਗੋਵਾਲ ਜੀ ਜਿਹੜੇ ਜ਼ਖਮੀ ਹੋਏ ਆ, ਸੋਲਾਂ ਕਿਸਾਨ ਜ਼ਖਮੀ ਹੋਏ ਆ, ਇੱਕ ਨੇ ਇੱਥੇ ਭਾਵਨਾਤਮਕ ਹੋ ਕੇ ਵੀ ਵੇਖੋ ਸਰਕਾਰ ਇਹਨਾਂ ਮੰਗਾਂ ਨੂੰ ਨਹੀਂ ਮੰਨ ਰਹੀ ਤੇ ਸਲਫਾਸ ਵੀ ਖਾਧੀ ਆ, ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਆ। ਭਾਵੇਂ ਉਹ ਸਾਡਾ ਰਾਹ ਨਹੀਂਗਾ, ਲੜਾਈ ਵਾਲਾ ਰਾਹ ਸਾਡਾ, ਪਰ ਲੋਕ ਮੋਬਿਲਾਈਜ਼ ਹੋ ਜਾਂਦੇ ਆ, ਉਹ ਜਜ਼ਬਾਤੀ ਹੋ ਜਾਂਦੇ ਆ। ਉਹਦੇ ਵਿੱਚ ਖੰਨੇ ਦੇ ਨੌਜਵਾਨ ਯੋਧੇ ਨੇ ਕੀਤਾ। ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਜੰਗ ਬੇਸ਼ੱਕ ਸੀਨੀਅਰ ਆਗੂ ਇਹ ਜੰਗ ਦੇ ਵਿੱਚ ਲੱਗ ਜਾਣਾ ਤੇ ਇਹ ਜੰਗ ਜਿੱਤਣੀ ਜਿਹੜੀ ਆ, ਇਹ ਮੰਗਾਂ ਮਨਾਉਣੀਆਂ ਜਿਹੜੀਆਂ ਬਹੁਤ ਹੀ ਜ਼ਰੂਰੀ ਹੈ।